ਸਰਕਾਰ ਕਹਿ ਰਹੀ ਹੈ ਕਿ ਸਾਡੀਆਂ ਸਹੂਲਤਾਂ maowadi ਜਿਹੜੀ ਵਿਚਾਰਧਾਰਾ ਦੇ ਲੋਕ ਆ, ਉਹਨਾਂ ਆਦੀਵਾਸੀਆਂ ਤੱਕ ਪਹੁੰਚਣ ਨਹੀਂ ਦਿੰਦੇ।
ਕਾਰਪੋਰੇਟ ਦੀ ਸੇਵਾ ਵਿੱਚ ਸਰਕਾਰ ਇਹਨਾਂ ਲੋਕਾਂ ਨੂੰ ਉੱਥੋਂ ਪਾਸੇ ਹਟਾ ਕੇ ਉਹ ਖਣਿਜ ਪਦਾਰਥ ਕੱਢਣਾ ਚਾਹੁੰਦੀ ਹੈ, ਜੰਗਲ ਸਾਰਾ ਉਜਾੜਨਾ ਚਾਹੁੰਦੀ ਹੈ।
ਹਿੰਸਕ ਹੋਣਾ, ਹਥਿਆਰ ਚੱਕਣੇ ਇੱਕ ਠੀਕ ਮੰਨਦੇ ਹੋ? ਕਹਿੰਦੇ ਵੀ ਹਥਿਆਰ ਚੱਕਣੇ ਗਲਤ ਆ।
ਤੇ ਗੁਰੂਆਂ ਨੇ ਵੀ ਕਿਹਾ ਵੀ ਜੇ ਕੋਈ ਇਸ ਕਿਸਮ ਦੀ ਆ ਜਾਵੇ, ਆਤੀ ਆ ਜਾਵੇ, ਫੜ ਫੜ ਮਾਰੇ ਜਾ ਰਹੇ ਹੁਣ ਹੋਰ ਹੋਵੇ, ਪੁ- ਪੁਲਿਸ ਵੀ ਤਾਂ ਹਥਿਆਰ ਬੰਦ ਆ।
ਹੂੰ
ਹਿਡਮਾ ਤੇ ਉਹਦੇ ਦੋ ਸਾਥੀ ਹੋਰ, ਉਹਨਾਂ ਦਾ ਸੈਕਟਰੀ ਤੇ ਇੱਕ ਬੰਦਾ ਹੋਰ, ਜਿਹੜੇ ਉਹਨਾਂ ਦੇ ਪੋਲਿਟ ਬਿਊਰੋ ਜਾਂ ਸੈਂਟਰਲ ਕਮੇਟੀ ਮੈਂਬਰ ਮੈਂਬਰ ਆ, ਉਹਨਾਂ ਨੂੰ ਫੜ ਕੇ ਮਾਰਿਆ।
ਹੂੰ
ਅੱਜ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਸਿਪਾਹੀ ਮਾਰਿਆ ਗਿਆ ਉਹ ਦੇਸ਼ ਭਗਤ ਹੈ ਤੇ ਜਿਹੜਾ ਹਿਡਮਾ ਮਾਰ ਗਿਆ ਵੀ ਉਹ ਖੂੰਖਾਰ ਇੱਕ ਅੱਤਵਾਦੀ ਸੀਗਾ। ਪਰ ਉਹ ਲੋਕ ਸੰਵਿਧਾਨ ਦੇ ਦਿੱਤੇ ਹੋਏ ਰਾਈਟ ਨੂੰ ਵਰਤ ਕੇ ਤੇ ਸੰਵਿਧਾਨ ਦੇ ਵਿੱਚ ਕਹੀਆਂ ਹੋਈਆਂ ਗੱਲਾਂ ਨੂੰ ਵੀ ਦੇਸ਼ ਦੀ ਪ੍ਰਾਪਰਟੀ ਉੱਪਰ ਦੇਸ਼ ਦੇ ਲੋਕਾਂ ਦਾ ਅਧਿਕਾਰ ਹੋਣਾ ਚਾਹੀਦਾ, ਉਹਦੀ ਉਹ ਰਾਖੀ ਕਰ ਰਹੇ ਆ। ਇਸ ਕਰਕੇ ਸੱਚੇ ਦੇਸ਼ ਭਗਤ ਤਾਂ ਉਹ ਲੋਕ ਹੋਏ।
ਜਿਵੇਂ ਸਰਕਾਰ ਕਹਿ ਰਹੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਅਸੀਂ maowadi ਵਿਚਾਰਧਾਰਾ ਜਿਹੜੇ ਵੀ ਉੱਥੇ ਹਥਿਆਰਬੰਦ ਘੋਲ ਰਹੇ ਬਿਲਕੁਲ ਖਤਮ ਕਰ ਦਿਆਂ, ਕਿ ਕੀ ਲੱਗਦਾ? ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਦੇਸ਼ ਦੇ ਵਿੱਚ ਇੱਕ ਲੜਾਈ ਚੱਲ ਰਹੀ ਆ, ਉਹ ਲੜਾਈ ਦੇਸ਼ ਦੇ ਲੋਕਾਂ ਦੀ ਆ। ਉਹਨਾਂ ਦਾ ਕਹਿਣਾ ਕਿ ਅਸੀਂ ਇਹ ਲੜਾਈ ਸਾਡੇ ਦੇਸ਼ ਦੇ ਜਲ, ਜੰਗਲ, ਜ਼ਮੀਨਾਂ ਬਚਾਉਣ ਲਈ ਲੜ ਰਹੇ ਆ, ਤੇ ਦੂਜੇ ਪਾਸੇ ਸਰਕਾਰੀ ਬਿਆਨ ਇਹ ਆ ਕਿ ਇਹ ਲੋਕ ਦੇਸ਼ ਦੇ ਰਾਹ ਵਿੱਚ ਰੋੜਾ ਨੇ, ਲੋਕਤੰਤਰ ਲਈ ਖਤਰਾ ਨੇ ਤੇ ਇਹ ਪਾਬੰਦੀਸ਼ੁਦਾ maowadi ਵਿਚਾਰਧਾਰਾ ਦੇ ਲੋਕ ਨੇ। ਜਦੋਂ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਪੁਲਿਸ, ਫੌਜ, ਕਾਨੂੰਨ ਇਸ ਕਰਕੇ ਬਣਾਏ ਜਾਂਦੇ ਆ ਕਿ ਉਹ ਲੋਕਾਂ ਦੀ ਸੁਰੱਖਿਆ ਦੇ ਲਈ ਹੁੰਦੇ ਆ, ਪਰ ਆਪਾਂ ਅੱਜ ਦੇਖਦੇ ਹਾਂ ਕਿ ਦੇਸ਼ ਦੀ ਫੌਜ ਦੇ ਜਿਹੜੇ ਮੂੰਹ ਆ ਉਹ ਦੇਸ਼ ਦੇ ਲੋਕਾਂ ਵੱਲ ਨੂੰ ਮੁੜੇ ਨਜ਼ਰ ਆ ਰਹੇ ਨੇ। ਜਦੋਂ ਅਸੀਂ ਛੱਤੀਸਗੜ੍ਹ, ਝਾਰਖੰਡ, ਬਿਹਾਰ ਦੇ ਵਿੱਚ ਧਿਆਨ ਮਾਰਦੇ ਹਾਂ ਤਾਂ ਵੱਡੇ ਪੱਧਰ ਤੇ ਸਾਨੂੰ ਉਹ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਕਿ madvi hidma ਜਿਹੜਾ ਵੱਡਾ maowadi ਆਗੂ ਸੀ, ਉਹਨੂੰ ਮਾਰ ਦਿੱਤਾ ਗਿਆ। ਸਰਕਾਰੀ ਬਿਆਨਾਂ ਦੇ ਅਨੁਸਾਰ ਉਹ ਇੱਕ ਪਾਬੰਦੀਸ਼ੁਦਾ ਨਕਸਲੀ ਸੀ, ਪਰ ਜਦੋਂ ਅਸੀਂ ਉਸ ਪਿੰਡ ਦੇ ਲੋਕਾਂ ਦੀਆਂ ਵੀਡੀਓਜ਼ ਦੇਖਦੇ ਹਾਂ ਤਾਂ ਇੱਦਾਂ ਲੱਗਦਾ ਕਿ ਲੋਕ ਉਹਨੂੰ ਆਪਣਾ ਹੀਰੋ ਮੰਨ ਰਹੇ ਸੀ। ਤਾਂ ਅੱਜ punjab ਦੇ ਵਿੱਚ ਵੀ ਪੁਲਿਸ ਮੁਕਾਬਲਿਆਂ ਖਿਲਾਫ, ਦੇਸ਼ ਦੇ ਸਰਕਾਰ ਦੇ ਖਿਲਾਫ ਆਵਾਜ਼ ਉਠਾਈ ਜਾ ਰਹੀ ਹੈ ਕਿ ਇੱਦਾਂ ਜਿਹੜੀ ਸਰਕਾਰ ਕੰਮ ਕਰ ਰਹੀ ਹੈ ਠੀਕ ਨਹੀਂ। ਆਪਾਂ ਸਾਰੀ ਗੱਲਬਾਤ ਕਰਾਂਗੇ, ਆਖਰ punjab ਦੇ ਵਿੱਚੋਂ ਇਹ ਆਵਾਜ਼ ਕਿਉਂ ਉੱਠ ਰਹੀ ਆ bastar, ਝਾਰਖੰਡ ਆਦੀਵਾਸੀ ਲੋਕਾਂ ਦੇ ਲਈ। ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਕਰਮਜੀਤ ਮਾਣੂਕੇ ਤੇ ਨਿਰਭੈ ਢੁੱਡੀਕੇ kirti kisan union ਦੇ ਆਗੂ ਰਹਿਣਗੇ। ਉਹ maowadi ਵਿਚਾਰਧਾਰਾ ਹੈ ਕੀ ਆ, ਉਹ ਹਥਿਆਰ ਕਿਉਂ ਚੱਕ ਰਹੇ ਨੇ ਸਰਕਾਰ ਖਿਲਾਫ?
ਦੇਖੋ, ਜਿੱਥੋਂ ਤੱਕ ਮਾਓਵਾਦੀਆਂ ਦਾ ਸਵਾਲ ਹੈ, ਉਹ ਕਮਿਊਨਿਸਟ ਪਾਰਟੀ ਹੈ,
ਹੂੰ ਹੂੰ
ਵਰਕਿੰਗ ਕਲਾਸ ਦੀ, ਮਜ਼ਦੂਰ ਜਮਾਤ ਦੀ ਉਹ ਲੜਾਈ ਲੜ ਰਹੇ ਆ।
ਹੂੰ
ਜਿਹੜੇ ਇਹ ਲੋਕ ਆ ਉੱਥੇ ਜੰਗਲ ਦੇ ਵਿੱਚ ਜਿਵੇਂ ਆਪਣੀਆਂ ਜਲ, ਜੰਗਲ, ਜਲ ਤੇ ਜ਼ਮੀਨ ਲਈ ਇਹ ਲੜਾਈ ਲੜ ਰਹੇ, ਜਿੱਥੇ ਬਾਹਲੀਆਂ ਵੱਡੀਆਂ ਕਾਰਪੋਰੇਸ਼ਨਾਂ ਜਾ ਕੇ ਆਪਦੇ ਵੱਡੇ ਵੱਡੇ ਮਿਸ਼ਨ ਚਲਾ ਰਹੀਆਂ, ਵੱਡੀਆਂ ਵੱਡੀਆਂ ਫੈਕਟਰੀਆਂ, ਦੂਜਾ ਹੋਰ, ਤੇ ਜੰਗਲਾਂ ਨੂੰ ਕਾਬੂ ਕਰ ਰਹੀਆਂ, ਉਹਦੇ ਖਿਲਾਫ ਇੱਕ ਮੂਵਮੈਂਟ ਉੱਥੇ maowadi ਪਾਰਟੀ ਨੇ ਚਲਾਈ ਹੈ ਤੇ ਉਹਦਾ ਜਿਹੜਾ ਹਥਿਆਰਬੰਦ ਵਿੰਗ ਹੈ ਤੇ ਉਹਦਾ ਇਹ ਹਿਡਮਾ ਮਤਲਬ ਉਹਦਾ ਲੀਡਰ ਸੀ, ਜਿਹਨੂੰ ਕਹੀਏ ਬਹੁਤ ਵਧੀਆ, ਜਿਹਦਾ ਸਾਰੇ ਇਲਾਕੇ ਦੇ ਵਿੱਚ ਆਦਿਵਾਸੀ ਲੋਕਾਂ 'ਚ ਖਾਸ ਤੌਰ ਦੇ ਉੱਤੇ ਉਹਦਾ ਬਹੁਤ ਜ਼ਿਆਦਾ ਪ੍ਰਭਾਵ ਸੀ ਤੇ ਬਹੁਤ ਤਕੜਾ ਉਹ ਜਿਵੇਂ ਜਿਹਨੂੰ ਕਹੀਏ ਆਰਗੇਨਾਈਜ਼ਰ, ਜਿਹਨੇ ਬਹੁਤ ਵੱਡੀ ਮੂਵਮੈਂਟ ਨੂੰ ਮਤਲਬ ਜਿਹੜੀ ਸੁਰੱਖਿਆ ਬਲ ਜੰਗਲਾਂ 'ਚ ਜਾ ਕੇ ਹੁੱਲੜਬਾਜ਼ੀ ਕਰਦੇ ਸੀ, ਉਹਨਾਂ ਦੇ ਖਿਲਾਫ ਲੜਾਈ ਲੜੀ ਆ ਉਹਨੇ।
ਜੀ, ਹੂੰ
ਪਰ ਹੁਣ ਜਿਹੜਾ ਮਾਮਲਾ ਹੈਗਾ ਹਿਡਮਾ ਤੇ ਉਹਦੇ ਦੋ ਸਾਥੀ ਹੋਰ, ਉਹਨਾਂ ਦਾ ਸੈਕਟਰੀ ਤੇ ਇੱਕ ਬੰਦਾ ਹੋਰ, ਜਿਹੜੇ ਉਹਨਾਂ ਦੇ ਪੋਲਟ ਬਿਊਰੋ ਜਾਂ ਸੈਂਟਰਲ ਕਮੇਟੀ ਮੈਂਬਰ ਮੈਂਬਰ ਆ, ਉਹਨਾਂ ਨੂੰ ਫੜ ਕੇ ਮਾਰਿਆ, ਉਹਨਾਂ ਨੂੰ ਜੰਗਲ ਚੋਂ ਅਰੈਸਟ ਕੀਤਾ। ਮੁਕਾਬਲਾ ਹੋ ਜੇ ਦੋਨਾਂ ਤਰ੍ਹਾਂ ਦਾ ਆਮੋ ਸਾਹਮਣੇ, ਅਸੀਂ ਉਹ ਉਹ ਗੱਲ ਅਲੱਗ ਹੈ।
ਪਰ ਸਰਕਾਰੀ ਬਿਆਨ ਤੇ ਕਹਿੰਦੇ ਕਿ ਪੁਲਿਸ ਮੁਕਾਬਲਾ ਸੀ ਇਹ।
ਉਹ ਇਹ ਤਾਂ ਉਹ ਕਹਿੰਦੇ ਆ, ਪਰ ਇਹ ਝੂਠਾ ਹੈ, ਇਹ ਗੱਲ ਝੂਠੀ ਹੈ। ਉਹ ਅਠਾਈ ਅਕਤੂਬਰ ਨੂੰ ਮਤਲਬ ਉਹ ਗ੍ਰਿਫਤਾਰ ਹੋਏ ਸਾਥੀ, ਇੱਕ ਲਗਭਗ ਪੰਦਰਾਂ ਵੀਹ ਦਿਨ ਪਿੱਛੋਂ ਉਹਨਾਂ ਦੀ ਜਿਹੜੀ ਇਹ ਸ਼ਹਾਦਤ ਕੀਤੀ ਹੈ, ਉਹਨਾਂ ਨੂੰ ਮਾਰਿਆ ਤੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਸਾਡੀਆਂ ਜਥੇਬੰਦੀਆਂ, ਮੇਰੀ ਜਥੇਬੰਦੀ kirti kisan union, ਕਿਤੇ ਵੀ ਜਿੱਥੇ ਕਿਤੇ ਝੂਠੇ ਪੁਲਿਸ ਮੁਕਾਬਲੇ ਆ ਉਹਨਾਂ ਦਾ ਵਿਰੋਧ ਕਰਦੀ।
ਹੂੰ
ਅਸੀਂ ਜਿਹੜੇ ਇੱਥੇ ਭਗਵੰਤ ਮਾਨ ਨੇ ਵੀ ਝੂਠੇ ਪੁਲਿਸ ਮੁਕਾਬਲੇ ਕੀਤੇ ਆ ਤੇ ਅੱਜ ਵੀ ਕਈ ਥਾਈਂ ਹੋਇਆ ਵੀ ਐਨਕਾਊਂਟਰ ਹੋ ਗਿਆ, ਫਲਾਨਾ ਹੋ ਗਿਆ।
ਹੂੰ
ਅਸੀਂ punjab 'ਚ ਵੀ ਇਹਨਾਂ ਦਾ ਵਿਰੋਧ ਕਰਦੇ ਹਾਂ, ਬਾਹਰ ਵੀ ਵਿਰੋਧ ਕਰਦੇ ਹਾਂ ਤੇ ਬਾਕੀ ਜਿਹੜੇ ਕਈ ਵਾਰੀ ਜਿਹੜੇ ਲੋਕ ਹਥਿਆਰਬੰਦ ਸਟਰਗਲਾਂ 'ਚ ਜਾਂ ਦੂਜਾ ਅੰਦਰ ਹੀ ਬੈਠੇ ਆ ਤੇ ਆਪਦੀਆਂ ਜੇਲ੍ਹਾਂ ਕੱਟ ਚੁੱਕੇ ਆ, ਉਹਨਾਂ ਦੀਆਂ ਰਿਹਾਈਆਂ ਦੀ ਵੀ ਮੰਗ ਕਰਦੇ ਆ। ਅਸੀਂ ਇਨਸਾਫ ਲਈ ਜਿਹੜੇ ਲੋਕ ਲੜ ਰਹੇ ਆ ਉਹਨਾਂ ਦੇ ਨਾਲ ਖੜੇ ਆ ਤੇ ਅੱਜ ਵੀ ਖੜੇ ਰਹਾਂ।
ਜੀ, ਨੌਜਵਾਨ ਭਾਰਤ ਸਭਾ ਦੇ ਆਗੂ ਕਰਮਜੀਤ ਮਾਣੂਕੇ ਉਹਨਾਂ ਨਾਲ ਗੱਲ ਕਰਾਂਗੇ। ਸਰਕਾਰ ਕਹਿ ਰਹੀ ਹੈ ਕਿ ਸਾਡੀਆਂ ਸਹੂਲਤਾਂ maowadi ਜਿਹੜੀ ਵਿਚਾਰਧਾਰਾ ਦੇ ਲੋਕ ਆ ਉਹਨਾਂ ਆਦੀਵਾਸੀਆਂ ਤੱਕ ਪਹੁੰਚਣ ਨਹੀਂ ਦਿੰਦੇ, ਉਹ ਅਸੀਂ ਉੱਥੇ ਕੈਂਪ ਲਾਉਣਾ ਚਾਹੁੰਦੇ ਹਾਂ, ਕੈਂਪ ਨਹੀਂ ਲਾਉਣ ਦਿੰਦੇ, ਇਹ ਜਿਹੜੇ ਵਿਕਾਸ ਆ ਉਹਦੇ ਰਾਹ ਦੇ ਵਿੱਚ ਰੋੜਾ। ਕੀ ਸੱਚੀ maowadi ਉੱਥੇ ਰਾਹ ਦੇ ਵਿੱਚ ਰੋੜਾ ਨੇ ਵਿਕਾਸ ਦੇ ਰਾਹ ਦੇ ਵਿੱਚ?
ਦੇਖੋ, ਇਹ ਸਾਰਾ ਸਰਕਾਰ ਦਾ ਪ੍ਰੋਪੇਗੈਂਡਾ ਪ੍ਰਚਾਰ ਇਸ ਕਰਕੇ ਆ ਤਾਂ ਕਿ ਕਾਰਪੋਰੇਟ ਦੀ ਜਿਹੜੀ ਲੁੱਟ ਆ, ਜਿਹੜੀ ਕਾਰਪੋਰੇਟ ਜਲ, ਜੰਗਲ, ਜ਼ਮੀਨ ਦੀ ਲੁੱਟ ਕਰ ਰਹੇ ਆ ਤੇ ਜਿਹਦੇ ਕਰਕੇ ਆਦਿਵਾਸੀ ਤੇ maowadi ਲੜ ਰਹੇ ਆ, ਉਸ ਚੀਜ਼ ਤੋਂ ਧਿਆਨ ਪਾਸੇ ਕਰਨ ਵਾਸਤੇ ਸਰਕਾਰ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕਰ ਰਹੀ ਆ ਵੀ ਉਹ ਵਿਕਾਸ ਦੇ ਰਾਹ ਦੇ ਵਿੱਚ ਰੁਕਾਵਟ ਆ। ਉਹ ਲੋਕ ਜਿਹੜੀ ਧਰਤੀ ਤੇ ਰਹਿ ਰਹੇ ਆ, ਉਸ ਧਰਤੀ ਦੇ ਥੱਲੇ ਬਹੁਤ ਬੇਸ਼ਕੀਮਤੀ ਜਿਹੜੇ ਖਣਿਜ ਪਦਾਰਥ ਦੱਬੇ ਹੋਏ ਆ, ਠੀਕ ਹੈ, ਜਿਨ੍ਹਾਂ ਦੀ ਪੂਰੀ ਵਰਲਡ ਮਾਰਕੀਟ ਦੇ ਮਾਰਕੀਟ ਦੇ ਵਿੱਚ ਬਹੁਤ ਵੱਡੀ ਮੰਗ ਆ, ਉਹਨਾਂ ਨੂੰ ਉੱਥੋਂ ਕੱਢਣ ਵਾਸਤੇ ਕਾਂਗਰਸ ਦਾ ਵੀ ਜ਼ੋਰ ਲੱਗਿਆ, ਹੁਣ ਬੀਜੇਪੀ ਦਾ ਜ਼ੋਰ ਲੱਗਿਆ ਹੋਇਆ। ਕਾਰਪੋਰੇਟ ਦੀ ਸੇਵਾ ਵਿੱਚ ਸਰਕਾਰ ਇਹਨਾਂ ਲੋਕਾਂ ਨੂੰ ਉੱਥੋਂ ਪਾਸੇ ਹਟਾ ਕੇ ਉਹ ਖਣਿਜ ਪਦਾਰਥ ਕੱਢਣਾ ਚਾਹੁੰਦੀ ਹੈ, ਜੰਗਲ ਸਾਰਾ ਉਜਾੜਨਾ ਚਾਹੁੰਦੀ ਹੈ। ਇਸ ਕਰਕੇ ਉਹਨਾਂ ਦੇ ਸਰਕਾਰ ਪਿੱਛੇ ਪਈ ਹੋਈ ਹੈ। ਇਹ ਸਰਕਾਰ ਦਾ ਗਲਤ ਪ੍ਰੋਪੇਗੈਂਡਾ ਵੀ ਉਹ ਵਿਕਾਸ ਦੇ ਰਾਹ ਦੇ ਵਿੱਚ ਰੁਕਾਵਟ ਆ।
ਇਹ ਵੀ ਕਿਹਾ ਜਾਂਦਾ ਕਿ ਹਿਡਮਾ ਦੀ ਜਿਹੜੀ ਸ਼ੂ ਆ, ਉਹ ਕਿਸੇ ਕਾਮਰੇਡਾਂ ਦੇ ਗਰੁੱਪ ਨੇ ਦਿੱਤੀ ਹੈ। ਇਸ ਦੇ ਵਿੱਚ ਲੱਗਦਾ ਕਿ ਸੱਚਾਈ ਹੈਗੀ ਹੈ ਵੀ ਕਾਮਰੇਡਾਂ ਨੇ ਉਹਨੂੰ ਮਰਵਾਇਆ?
ਦੇਖੋ, ਇਹ ਬੀਜੇਪੀ ਦਾ ਇੱਕ ਛੜਯੰਤਰ ਆ, ਬੀਜੇਪੀ ਦੀ ਇਹ ਰਣਨੀਤੀ ਆ ਹਰ ਮਸਲੇ ਨੂੰ ਇਸ ਤਰ੍ਹਾਂ ਦੀ ਰੰਗਤ ਦੇਣੀ। ਹੁਣ ਬੀਜੇਪੀ ਦਾ IT cell ਇਹਨੂੰ ਆਦਿਵਾਸੀ ਤੇ ਗੈਰ ਆਦਿਵਾਸੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਇਹ ਆਦਿਵਾਸੀਆਂ ਚੋਂ ਨਿਕਲਿਆ ਹੋਇਆ ਲੀਡਰ ਸੀ ਤੇ ਜਿਹੜੇ ਆਂਧਰਾ ਵਾਲੇ ਵਾਲੇ ਵੱਡੇ ਲੀਡਰ ਹੈਗੇ ਆ, ਉਹ ਸਾਰੇ ਬਚ ਗਏ ਹੈਗੇ ਆ, ਠੀਕ ਆ। ਆਪਾਂ ਪਿਛਲੇ ਦਿਨੀ ਦੇਖਿਆ ਬਸਵਾ ਰਾਜੂ ਵਰਗੇ ਜਿਹੜੇ ਹੋਰ ਇਹਨਾਂ ਦੇ ਬਹੁਤ ਉੱਚ ਕੋਟੀ ਦੇ ਆਗੂ ਜਿਹੜੇ ਹੈਗੇ ਆ, ਉਹ ਇਹਨਾਂ ਨੇ ਮਾਰੇ ਆ। ਇਹ ਤਾਂ ਅਰਬਨ ਨਕਸਲ ਕਹਿ ਕੇ, ਠੀਕ ਆ, ਜਿਹੜੇ ਯੂਨੀਵਰਸਿਟੀਆਂ 'ਚ ਬੈਠੇ ਪ੍ਰੋਫੈਸਰ ਹੈਗੇ, ਉਹਨਾਂ ਦੇ ਸਮਰਥਕ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਛੱਡ ਨਹੀਂ ਰਹੇਗੇ। ਇਹ ਆਦਿਵਾਸੀ, ਗੈਰ ਆਦਿਵਾਸੀ ਤੇ ਇੱਕ ਸਟੇਟ ਨੂੰ ਛੱਤੀਸਗੜ੍ਹ ਨੂੰ ਆਂਧਰਾ ਦੇ ਖਿਲਾਫ ਇਹ ਵੀ ਬਣਾਉਣ ਦੀ ਇਹ ਕੋਸ਼ਿਸ਼ ਕਰ ਰਹੇ ਆ। ਇਸ ਕਰਕੇ ਇਹਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਨਹੀਂ ਹੈਗੀ। ਸਰਕਾਰ ਕੋਸ਼ਿਸ਼ ਕਰ ਰਹੀ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਸਾਮ ਦਾਮ ਦੰਡ ਭੇਦ, ਗੋਲੀ ਨਾਲ ਵੀ ਮਾਰਨਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚੋਂ ਵੀ ਕੱਟਣਾ, ਲੋਕਾਂ ਚੋਂ ਕੱਟਣ ਵਾਸਤੇ ਇਸ ਤਰ੍ਹਾਂ ਦਾ ਪ੍ਰੋਪੇਗੈਂਡਾ ਕਰ ਰਹੀ ਹੈ ਵੀ ਉਹਨਾਂ ਦੇ ਲੀਡਰ ਨੇ ਉਹਨਾਂ ਨੂੰ ਮਰਵਾਇਆ ਹੈਗਾ, ਠੀਕ ਹੈ। ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੈਗੀ, ਇਹ ਗਲਤ ਪ੍ਰੋਪੇਗੈਂਡਾ ਹੈਗਾ। ਉਹਨਾਂ ਦੀ ਲੜਾਈ ਨੂੰ ਜਿਹੜਾ ਹੈਗਾ ਟਰੈਕ ਤੋਂ ਲਾਹੁਣ ਵਾਸਤੇ ਸਰਕਾਰ ਗਲਤ ਪ੍ਰਚਾਰ ਕਰ ਰਹੀ ਹੈ।
ਜਿਵੇਂ ਸਰਕਾਰ ਕਹਿ ਰਹੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਅਸੀਂ maowadi ਵਿਚਾਰਧਾਰਾ, ਜਿਹੜੇ ਵੀ ਉੱਥੇ ਹਥਿਆਰਬੰਦ ਘੋਲ ਰਹੇ, ਬਿਲਕੁਲ ਖਤਮ ਕਰ ਦਿਆਂ, ਕਿ ਕੀ ਲੱਗਦਾ ਜਿਸ ਤਰੀਕੇ ਨਾਲ ਸਰਕਾਰ ਹੁਣ ਚੱਲ ਰਹੀ ਹੈ, ਲਗਾਤਾਰ ਅਰੈਸਟ ਕਰਕੇ ਵੀ ਮਾਰ ਰਹੇ ਆ, ਮੁਕਾਬਲੇ ਵੀ ਬਣ ਰਹੇ ਆ, ਕੁਝ ਵੀ ਆ, ਹਨਾ, ਲੱਗਦਾ ਦੋ ਹਜ਼ਾਰ ਛੱਬੀ ਤੱਕ ਖਤਮ ਹੋ ਜੂਗੀ?
ਦੇਖੋ, ਜਿਹੜੀ ਮਾਓਇਸਟ ਵਿਚਾਰਧਾਰਾ ਹੈ ਜਾਂ ਮਾਰਕਸੀ ਲੈਨਿਨੀ ਵਿਚਾਰਧਾਰਾ ਹੈ ਜਾਂ ਮਾਰਕਸੀ ਲੈਨਿਨੀ ਪਾਰਟੀ ਹੈ, ਇਹ ਉੱਨੀ ਸੌ ਸਤਾਹਠ ਤੋਂ ਚੱਲਦੀ ਆ ਰਹੀ ਹੈ। ਉਹਦੇ 'ਚ ਕਈ ਦੌਰ ਆਏ ਆ, ਕਿਤੇ ਡਾਊਨ, ਕਿਤੇ ਅਪ, ਡਾਊਨ ਅਪ। ਇਹ ਓਨਾ ਚਿਰ ਸਮਾਪਤ ਨਹੀਂ ਹੋ ਸਕਦੀ ਜਿੰਨਾ ਚਿਰ ਬਰਾਬਰੀ ਦਾ ਸਮਾਜ ਨਹੀਂ ਆਉਂਦਾ, ਜਿੰਨਾ ਚਿਰ ਸਮਾਜ ਦੇ ਵਿੱਚ ਵੰਡੀਆਂ, ਤਕੜੇ ਲੋਕ ਆ, ਮਾੜੇ ਲੋਕ ਆ, ਗਰੀਬ ਲੋਕ ਆ, ਓਨਾ ਚਿਰ ਇਹ ਲੜਾਈ ਜਾਰੀ ਰਹੂ। ਮਤਲਬ ਮਾਰਕਸ ਦੇ ਜਨਮ ਤੋਂ ਲੈ ਕੇ ਅੱਜ ਤਾਈਂ ਬਹੁਤ ਉਤਰਾਅ ਚੜ੍ਹਾਅ ਆਏ ਆ, ਸਰਕਾਰਾਂ ਬਣੀਆਂ, ਸਰਕਾਰਾਂ ਟੁੱਟ ਗਈਆਂ, ਪਰ ਅੱਜ ਵੀ ਦੁਨੀਆ 'ਚ ਵੱਡੇ ਪੱਧਰ ਤੇ ਜਿਹੜੀਆਂ ਗਰੀਬ ਤੇ ਅਮੀਰ ਦੀ ਲੜਾਈ ਹੈ, ਉਹ ਲੜੀ ਜਾ ਰਹੀ ਹੈ।
ਹੂੰ।
ਅੱਜ ਵੀ ਵੈਨਜ਼ੂਏਲਾ ਦਾ ਰਾਸ਼ਟਰਪਤੀ ਮਾਦੁਰੋ ਹੈ, ਉਹਨੂੰ ਟਰੰਪ ਮਾਰਨ ਦੀਆਂ ਗੱਲਾਂ ਕਰਦਾ, ਉਹ ਡਟ ਕੇ ਸਾਰਾ ਦੇਸ਼ ਮਾਦੁਰੋ ਦੇ ਖਿਲਾਫ ਖੜਾ।
ਹੂੰ।
ਕੱਲ ਪਰਸੋਂ ਚਿੱਲੀ ਦੇ ਵਿੱਚ ਕਮਿਊਨਿਸਟ ਰਾਸ਼ਟਰਪਤੀ ਬਣਿਆ।
ਹੂੰ।
ਮਤਲਬ ਇਹ ਇੱਕ ਵਿਚਾਰਧਾਰਾ ਦੀ ਲੜਾਈ ਹੈ।
ਹੂੰ।
ਇਹ ਜੇ ਕੋਈ ਸਮਝੇ ਵੀ ਮੋਦੀ ਸਮਝੇ ਵੀ ਅਸੀਂ ਦਬਾ ਦਿਆਂਗੇ, ਇਹ ਦਬਣ ਵਾਲੀ ਨਹੀਂ ਗੀ ਹੈ।
ਹੂੰ।
ਕੋਈ ਵਕਤੀ ਸੈਟਬੈਕ ਲੱਗ ਗਈ ਹੋਵੇ, ਉਹ ਅਲੱਗ ਗੱਲ ਹੈ। ਦੇਖੋ, ਹਜ਼ਾਰਾਂ ਗਰੀਲੇ ਅਜੇ ਵੀ ਉੱਥੇ ਹੈਗੇ ਆ।
ਪਰ ਬਹੁਤ ਘੱਟ ਵੀ ਗਏ ਆ ਜੀ ਅੱਗੇ ਨਾਲੋਂ।
ਕੱਲਾ ਹਿਡਮਾ ਤਾਂ ਨਹੀਂ ਸੀ, ਇੱਕ ਇੱਕ ਵਿਅਕਤੀ ਤਾਂ ਨਹੀਂ ਸੀ ਜਿਹੜਾ ਲੜ ਰਿਹਾ ਸੀਗਾ।
ਹਾਂ। ਹੂੰ।
ਜਦੋਂ ਇਹਨਾਂ ਦੇ ਇਹ ਕਹਿੰਦੇ ਵੀ ਸਾਡੇ ਸੱਤਰ ਦੇ ਨੇੜੇ ਤੇੜੇ ਆਪਣੇ ਸਿਪਾਹੀ ਮਾਰੇ ਗਏ ਆ, ਉਹ ਹਿਡਮੇ ਨੇ ਇਕੱਲੇ ਨੇ ਮਾਰਦੇ ਹੋਣਗੇ? ਹਜ਼ਾਰਾਂ ਲੋਕ ਹੋਣਗੇ ਉੱਥੇ ਜਿਹੜੇ ਗ- ਗਰੀਲਾ ਲੜਾਈ ਲੜ ਰਹੇ ਆ। ਹਿਡਮੇ ਵਰਗੇ ਮੈਨੂੰ ਲੱਗਦਾ ਉੱਥੇ ਹਜ਼ਾਰਾਂ ਬੰਦੇ ਹੋਣਗੇ ਜਿਹੜੇ ਉਹਨਾਂ ਇਲਾਕਿਆਂ 'ਚ। ਹਾਂ, ਠੀਕ ਹੈ ਕਿ ਹਿਡਮੇ ਨੂੰ ਫੜਨਾ ਸੱਟ ਲੱਗੀ ਆ, ਪਰ ਇਹ ਵਕਤੀ ਆ।